ਸਤਾਈ ਜੂਨ ਸੰਨ ਅਠਾਰਾਂ ਸੌ ਉਨਤਾਲੀ, ਦਿਨ ਵੀਰਵਾਰ, ਅਜੇ ਅੰਮ੍ਰਿਤ ਵੇਲਾ ਸੀ। ਜਾਂ ਲਾਹੌਰ ਦੇ ਸ਼ਾਹੀ ਕਿਲੇ ਵਿੱਚ ਪੈਂਦੇ ਕੀਰਨਿਆਂ ਨੇ, ਇੱਕ ਕੀਰਨੇ ਹੁੰਦੇ ਆ, ਇੱਕ ਵੈਣ ਪੈਂਦੇ ਆ। ਵੇਖਣ ਨੂੰ ਇਕੱਠਾ ਹੀ ਜਾਪਦਾ, ਕੀਰਨੇ ਪੈਣ ਲੱਗੇ ਆ, ਵੈਣ ਪੈਂਦੇ ਆ, ਇਕੱਠੇ ਨਹੀਂ ਹੁੰਦੇ, ਥੋੜਾ ਥੋੜਾ ਫਰਕ ਹੈ। ਕੀਰਨੇ ਕੱਲਾ ਪਾਉਂਦਾ, ਜਦੋਂ ਕੋਈ ਕੱਲੀ ਔਰਤ ਰੋਂਦੀ ਆ ਉਹਨੂੰ ਕਹਿੰਦੇ ਕੀਰਨੇ ਪਾਉਂਦੇ। ਫਿਰ ਜਦੋਂ ਉਹਦੇ ਨਾਲ ਮਿਲ ਕੇ ਕੋਈ ਰੋਂਦਾ ਉਹਨੂੰ ਕਹਿੰਦੇ ਵੈਣ ਪੈਂਦੇ ਆ। ਸਾਰਾ ਲਾਹੌਰ ਰੋਇਆ, ਉਹਨਾਂ ਪੈਣ ਵਾਲੇ ਵੈਣਾਂ ਨੇ ਜ਼ਮੀਨ ਤੇ ਅਸਮਾਨ ਨੂੰ ਕੰਬਾ ਕੇ ਰੱਖ ਦਿੱਤਾ। ਲੋਕਾਂ ਨੂੰ ਖਬਰ ਮਿਲੀ ਤੁਹਾਡਾ ਹਰ ਦਿਲ ਅਜ਼ੀਜ਼ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੁਨੀਆ ਤੋਂ ਜਾ ਚੁੱਕਾ ਹੈ। ਲੋਕਾਂ ਨੇ ਆਪਣੇ ਚੁੱਲ੍ਹਿਆਂ 'ਚ ਅੱਗ ਤੱਕ ਨਾ ਬਾਲੀ। ਸ਼ੇਰੇ ਪੰਜਾਬ ਦੇ ਸੰਸਕਾਰ ਵਾਲੀ ਜਗ੍ਹਾ ਨਿਯਤ ਕੀਤੀ ਗਈ। ਬੇਈਮਾਨ ਧਿਆਨ ਸਿੰਘ ਡੋਗਰੇ ਨੇ ਅੱਠ ਗੋਲੀਆਂ ਤਲਵਾਰ ਦੇ ਨਾਲ, ਜ਼ੋਰ ਦੇ ਨਾਲ ਸ਼ੇਰੇ ਪੰਜਾਬ ਦੇ ਨਾਲ ਸਤੀ ਹੋਣ ਵਾਸਤੇ ਤਿਆਰ ਕੀਤੀਆਂ। ਇਹ ਇਹ ਦੱਸਣ ਵਾਸਤੇ ਕਿ ਸ਼ੇਰੇ ਪੰਜਾਬ ਦੇ ਦਰਬਾਰ ਵਿੱਚ ਵੀ ਹਿੰਦੂ ਰਹੁ ਰੀਤਾਂ ਚੱਲਦੀਆਂ ਸੀ, ਜਦੋਂ ਕਿ ਗਲਤ ਬਾਤ ਸੀ। ਉਹਨਾਂ ਗੋਲੀਆਂ ਦੇ ਸਿਰ ਤੇ ਤਲਵਾਰ ਰੱਖ ਕੇ ਆਖਿਆ ਕਿ ਤੁਹਾਡਾ ਪਰਿਵਾਰ ਮਾਰ ਦਿੱਤਾ ਜਾਵੇਗਾ, ਤੁਸੀਂ ਸ਼ੇਰੇ ਪੰਜਾਬ ਦੇ ਨਾਲ ਸੜ ਕੇ ਸਤੀ ਹੋ ਗਈਆਂ। ਉਹ ਮੰਨ ਗਈਆਂ। ਸ਼ੇਰੇ ਪੰਜਾਬ ਦੇ ਸੰਸਕਾਰ ਵਾਲੀ ਜਗ੍ਹਾ ਆਈ, ਚੰਦਨ ਦੀ ਚਿਖਾ ਚਿਣੀ ਗਈ, ਉੱਤੇ ਸ਼ੇਰੇ ਪੰਜਾਬ ਦਾ ਸਰੀਰ ਰੱਖਿਆ ਗਿਆ। ਘੇਰੇ ਘੇਰੇ ਅੱਠ ਗੋਲੀਆਂ ਬੈਠੀਆਂ। ਰਾਣੀ ਪਹਾੜਨ ਸ਼ੇਰੇ ਪੰਜਾਬ ਦਾ ਸਿਰ ਚੁੱਕ ਕੇ ਆਪਣੀ ਗੋਦੀ 'ਚ ਰੱਖ ਕੇ ਉਹ ਚਿਖਾ ਦੇ ਵਿੱਚ ਬੈਠੀ ਆ। ਉਹਨੇ ਜਿਉਂਦੀ ਨੇ ਨਾਲ ਸੜ ਕੇ ਸੁਆਹ ਹੋਣਾ। ਉੱਥੇ ਬਹੁਤ ਕੁਝ ਇਦਾਂ ਦਾ ਹੋਇਆ, ਬਹੁਤ ਕੁਝ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਅੰਤਮ ਅਰਦਾਸ ਹੋਈ, ਲਾਂਬੂ ਲਾਉਣ ਦੀ ਤਿਆਰੀ ਕਰਨ ਲੱਗੇ। ਰਾਣੀ ਪਹਾੜਨ ਨੇ ਧਿਆਨ ਸਿੰਘ ਡੋਗਰੇ ਨੂੰ ਆਵਾਜ਼ ਮਾਰ ਕੇ ਕੋਲ ਸੱਦਿਆ। ਧਿਆਨ ਸਿੰਘ ਡੋਗਰਾ ਕੋਲ ਆਇਆ। ਮਹਾਰਾਣਾ ਪਹਾੜਨ ਨੇ ਧਿਆਨ ਸਿੰਘ ਡੋਗਰੇ ਦਾ ਹੱਥ ਫੜ ਕੇ ਮਰੇ ਹੋਏ ਸ਼ੇਰੇ ਪੰਜਾਬ ਦੀ ਛਾਤੀ ਤੇ ਰੱਖ ਕੇ ਆਖਿਆ, ਧਿਆਨ ਸਿਆਂ, ਮਰੇ ਹੋਏ ਮਾਲਕ ਦੀ ਸਹੁੰ ਖਾ, ਤੂੰ ਜ਼ਿੰਦਗੀ 'ਚ ਪੰਜਾਬ ਨਾਲ ਧੋਖਾ ਨਹੀਂ ਕਰੇਂਗਾ।
ਤੇ ਮੈਂ ਇਹ ਗੱਲ ਕਹਿ ਦਿਆਂ, ਮੈਨੂੰ ਕੋਈ ਮੇਰਾ ਖਾਸ ਸੱਜਣ ਕਹਿੰਦਾ ਕਿ ਸਹੁੰ ਖਾਣ ਵਾਲੇ ਬੰਦੇ ਤੇ ਕਦੀ ਯਕੀਨ ਨਹੀਂ ਕੀਤਾ ਜਾ ਸਕਦਾ। ਫਿਰ ਮੈਂ ਉਸ ਉਹਦੀ ਗੱਲ ਨੂੰ ਇਤਿਹਾਸ ਦੇ ਪੰਨਿਆਂ 'ਚ ਜਾ ਕੇ ਲੱਭਿਆ ਤੇ ਮੈਨੂੰ ਗੱਲ ਇਹ ਵਾਕਿਆ ਸੱਚ ਲੱਭੀ ਕਿ ਜਿਸ ਬੰਦੇ ਨੇ ਪੁੱਠਾ ਕੰਮ ਕਰਨਾ ਹੈ ਉਹਦੇ ਵਾਸਤੇ ਗੁਰੂ ਕੋਈ ਮਾਇਨੇ ਨਹੀਂ ਰੱਖਦਾ, ਉਹਦੇ ਵਾਸਤੇ ਧੀ ਪੁੱਤ ਕੋਈ ਮਾਇਨੇ ਨਹੀਂ ਰੱਖਦਾ। ਉਹਨੇ ਸਹੁੰ ਖਾ ਜਾਣੀ ਆ ਕਿਉਂਕਿ ਉਹਨੇ ਕੰਮ ਪੁੱਠੇ ਕਰਨੇ ਆ। ਉਹਨੇ ਮਾਂ ਨੂੰ ਵੀ ਢਾਲ ਬਣਾਉਣਾ ਵਾ, ਪੁੱਤ ਨੂੰ ਵੀ ਢਾਲ ਬਣਾਉਣਾ ਵਾ, ਉਹਨੇ ਗੁਰੂ ਨੂੰ ਗੁਰਦੁਆਰੇ ਖਲੋ ਕੇ ਢਾਲ ਬਣਾ ਕੇ ਚਲੇ ਜਾਣਾ। ਬੇਈਮਾਨ ਧਿਆਨ ਸਿੰਘ ਡੋਗਰੇ ਨੇ ਸਹੁੰ ਖਾਧੀ। ਸਹੁੰ ਖਾ ਕੇ ਤੇ ਉੱਚੀ ਉੱਚੀ ਰੋਣ ਲੱਗ ਪਿਆ। ਉਹਦੀਆਂ ਅੱਖਾਂ ਚੋਂ ਮੋਟੇ-ਮੋਟੇ ਹੰਝੂ ਨਿਕਲੇ। ਅਸਲ ਵਿੱਚ ਲੋਕਾਂ ਨੂੰ ਲੱਗਦਾ ਸੀ ਧਿਆਨ ਸਿੰਘ ਡੋਗਰਾ ਦਿਲੋਂ ਰੋ ਰਿਹਾ, ਅਸਲ ਵਿੱਚ ਉਹ ਮਗਰਮੱਛ ਦੇ ਹੰਝੂ ਰੋ ਰਿਹਾ। ਤੁਹਾਡੇ ਚੋਂ ਕਿਸੇ ਨੇ ਮਗਰਮੱਛ ਰੋਂਦਾ ਤੇ ਵੇਖਿਆ ਨਹੀਂ ਹੋਣਾ, ਜਿੰਨੇ ਕ ਆਪਾਂ ਬੈਠੇ ਆ। ਪਰ ਆਪਾਂ ਇਹ ਗੱਲ ਜ਼ਰੂਰ ਕਹਿੰਦੇ ਹਾਂ ਜੀ, ਮਗਰਮੱਛ ਦੇ ਹੰਝੂ। ਅਸਲ ਵਿੱਚ ਮਗਰਮੱਛ ਰੋਂਦਾ ਨਹੀਂ ਆ, ਉਹ ਆਪਣੇ ਸ਼ਿਕਾਰ ਨੂੰ ਸਬੂਤਾ ਨਿਗਲਣ ਤੋਂ ਬਾਅਦ ਜਦੋਂ ਪਾਣੀ ਚੋਂ ਨਿਕਲ ਕੇ ਬਰੇਤੇ ਤੇ ਆਉਂਦਾ ਹੈ ਨਾ, ਉਹ ਆਪਣੇ ਸਰੀਰ ਨੂੰ ਇੰਨੇ ਜ਼ੋਰ ਨਾਲ ਘੁਮਾਉਂਦਾ ਕਿ ਸਬੂਤਾ ਖਾਧਾ ਹੋਇਆ ਸ਼ਿਕਾਰ ਉਹਦੇ ਸਰੀਰ ਅੰਦਰ ਟੋਟੇ-ਟੋਟੇ ਹੋ ਕੇ ਟੁੱਟ ਜਾਂਦਾ ਹੈ। ਇਸ ਸਮੇਂ ਦੌਰਾਨ ਉਹਦਾ ਜ਼ੋਰ ਬੜਾ ਲੱਗਦਾ ਹੈ। ਫਿਰ ਉਹ ਮੂੰਹ ਅੱਡ ਕੇ ਤੇ ਇੱਕ ਪਾਸੇ ਨੂੰ ਬਹਿ ਜਾਂਦਾ ਹੈ। ਜ਼ਿਆਦਾ ਥੱਕਿਆ ਹੋਣ ਕਰਕੇ ਉਹਦੀਆਂ ਅੱਖਾਂ ਚੋਂ ਬਹੁਤ ਜ਼ਿਆਦਾ ਪਾਣੀ ਵਗਦਾ ਹੈ ਤੇ ਵੇਖਣ ਵਾਲਾ ਕਹਿੰਦਾ ਜੀ ਮਗਰਮੱਛ ਰੋਂਦਾ ਹੈ। ਮਗਰਮੱਛ ਰੋਂਦਾ ਨਹੀਂ, ਅਸਲ 'ਚੋਂ ਖਾਧੇ ਜਾਣ ਵਾਲੇ ਸ਼ਿਕਾਰ ਦੀ ਖੁਸ਼ੀ ਮਨਾ ਰਿਹਾ ਹੁੰਦਾ। ਕਈਆਂ ਲੋਕਾਂ ਦਾ ਰੋਣਾ ਵੀ ਮਗਰਮੱਛ ਦੇ ਹੰਝੂਆਂ ਵਰਗਾ ਹੈ। ਜਿਨ੍ਹਾਂ ਨੇ ਸਾਰੀ ਉਮਰ ਕਿਸੇ ਬੰਦੇ ਨੂੰ ਚੰਗਾ ਨਹੀਂ ਨਾ ਕਿਹਾ ਹੁੰਦਾ, ਉਹਦੇ ਚੰਗੇ ਕੰਮ ਨੂੰ ਵੀ ਚੰਗਾ ਨਹੀਂ ਕਿਹਾ ਹੁੰਦਾ, ਮਰਨ ਤੋਂ ਬਾਅਦ ਉਹਦੀ ਮੜ੍ਹੀ 'ਚ ਖਲੋ ਕੇ ਉੱਚੀ ਉੱਚੀ ਰੋਂਦੇ, ਬਾਂਗਾਂ ਮਾਰਦੇ ਲੋਕ ਤੁਸੀਂ ਉਹ ਵੇਖੋਗੇ। ਜਿਨ੍ਹਾਂ ਨੇ ਸਾਰੀ ਉਮਰ ਆਪਣੇ ਘਰ ਕਿਸੇ ਨੂੰ ਕਵਾਇਆ ਨਹੀਂ ਨਾ ਹੁੰਦਾ, ਸੱਸ ਨੂੰ ਨਹੀਂ ਕਵਾਇਆ, ਸਹੁਰੇ ਨੂੰ ਨਹੀਂ ਕਵਾਇਆ, ਪਾਣੀ ਦਾ ਗਲਾਸ ਘੁੱਟ ਨਹੀਂ ਦਿੱਤਾ, ਮਰ ਗਿਆ ਤੇ ਮੜ੍ਹੀ ਤੇ ਖਲੋ ਕੇ ਸਾਰਾ ਪਿੰਡ ਵੇਂਦਾ ਵੀ ਜ਼ਿਆਦਾ ਦੋਖੀ ਸਾਰਾ ਇਹਨੂੰ ਚੰਬੜਿਆ ਵਾ। ਬਾਣੀ ਕਹਿੰਦੀ ਹੈ, ਧੰਦਾ ਪਿੱਟੋ ਭਾਈਓ ਤੁਮ ਕੂੜ ਕਮਾਵੋ, ਉਹ ਨਾ ਸੁਣਹੀ ਕਤ ਹੀ ਤੁਮ ਲੋਕ ਸੁਣਾਵੋ। ਤੇਰੀਆਂ ਬਾਂਗਾਂ ਲੋਕਾਂ ਵਾਸਤੇ ਆ, ਜਿਹਦੇ ਨਾਲ ਜਿਉਂਦੇ ਰੋਣਾ ਸੀ ਉਹਦੇ ਨਾਲ ਜਿਉਂਦਿਆਂ ਤੇ ਤੂੰ ਰੋਇਆ ਨਹੀਂ, ਮਰਨ ਤੋਂ ਬਾਅਦ ਰੋਇਆ ਤੇਰਾ ਕੋਈ ਵੇਖਣ ਥੋੜਾ ਲੱਗਾ।
ਜੇ ਕਿਸੇ ਦੀ ਕਦਰ ਕਰ ਸਕਦੇ ਹੋ, ਜਿਉਂਦੇ ਜੀ ਕਰੋ। ਜੇ ਕਿਸੇ ਦਾ ਸਤਿਕਾਰ ਕਰ ਸਕਦੇ ਹੋ, ਜਿਉਂਦੇ ਜੀ ਕਰੋ। ਜੇ ਕਿਸੇ ਨੂੰ ਦੋ ਮਿੱਠੇ ਬੋਲ ਬੋਲ ਸਕਦੇ ਹੋ, ਜਿਉਂਦੇ ਜੀ ਬੋਲੋ। ਜੇ ਕਿਸੇ ਦੇ ਦਿਲ 'ਚ ਜਗ੍ਹਾ ਬਣਾਉਣੀ ਹੈ, ਜਿਉਂਦੇ ਜੀ ਬਣਾ ਲਓ। ਮਰਨ ਤੋਂ ਬਾਅਦ ਕੋਈ ਨਹੀਂ ਬੌੜਿਆ। ਕਿੰਨੇ ਚਲੇ ਗਏ ਸਾਡੇ, ਪੀੜ੍ਹੀਆਂ ਚਲੀਆਂ ਗਈਆਂ। ਕਿਸੇ ਨੇ ਦੱਸਿਆ ਤੁਹਾਨੂੰ ਆ ਕੇ ਵੀ ਫਲਾਣਾ ਬੜਾ ਰੋਂਦਾ ਸੀ ਜਦੋਂ ਮੈਂ ਮਰਿਆ? ਕਿਸੇ ਨੇ ਤੁਹਾਨੂੰ ਕਦੀ ਆ ਕੇ ਦੱਸਿਆ ਵੀ ਫਲਾਣਾ ਮੈਂ ਮਰ ਗਿਆ ਹਾਂ ਤੇ ਮੇਰੇ ਮਰਨ ਦੇ ਉੱਤੇ ਤੁਸੀਂ ਆਹ ਖਵਾਇਆ ਇਹ ਲੋਕਾਂ ਨੂੰ, ਆਹ ਮਠਿਆਈ ਖਵਾਈ ਸੀ, ਆਹ ਪਕੌੜੇ ਖਵਾਏ ਸੀ? ਕੋਈ ਨਹੀਂ ਦੱਸਦਾ। ਜਿਉਂਦੇ ਜੀ ਖਵਾਓ, ਜਿਉਂਦੇ ਜੀ ਸੇਵਾ ਕਰ ਲਓ ਜੇ ਕਿਸੇ ਦੀ ਹੋ ਸਕਦੀ। ਕੋਈ ਨਹੀਂ ਕਰਦਾ। ਤੇ ਮਰਨ ਤੋਂ ਬਾਅਦ ਵੀ ਲੋਕੀ ਨਾਕੀ ਰੱਖਣ ਡਿਆ ਵੀ ਲੈ ਲੋਕੀ ਕੀ ਆਖਣਗੇ ਸਾਨੂੰ। ਸਿਆਪਾ ਤੇ ਲੋਕਾਂ ਦਾ ਪਿਆ, ਬਿਪਤਾ ਤੇ ਲੋਕਾਂ ਦੀ ਪਈ ਆ ਵੀ ਲੋਕ ਕੀ ਆਖਣਗੇ। ਤੇ ਮੈਂ ਇੱਕ ਬੇਨਤੀ ਕਰਾਂ, ਜਿੰਨਾ ਚਿਰ ਤੁਸੀਂ ਲੋਕਾਂ ਵੱਲ ਵੇਖ ਕੇ ਫੈਸਲੇ ਲਓਗੇ ਨਾ ਜ਼ਿੰਦਗੀ ਦੇ, ਤੁਸੀਂ ਆਪਣੀ ਕਾਮਯਾਬੀ ਦੇ ਦਰਵਾਜ਼ੇ ਬੰਦ ਕਰ ਛੱਡੋਗੇ। ਆਪਣੀਆਂ ਲੱਤਾਂ ਤੇ ਭਾਰ ਪਾਉਣ ਦੀ ਜਾਂਚ ਸਿੱਖਣੀ ਚਾਹੀਦੀ ਹੈ ਸਮਾਂ ਰਹਿੰਦਿਆਂ। ਫਲਾਣਾ ਕੀ ਆਖੂਗਾ, ਫਲਾਣਾ ਕੀ ਆਖੂਗਾ, ਫਲਾਣਾ ਕੀ ਆਖੂਗਾ। ਜਿਨ੍ਹਾਂ ਦੀਆਂ ਯਾਦਾਂ ਅਸੀਂ ਮਨਾਉਂਦੇ ਆ, ਜਿਨ੍ਹਾਂ ਸ਼ਹੀਦਾਂ ਦੇ ਮੇਲੇ ਅਸੀਂ ਲਾਉਂਦੇ ਆ, ਜੋ ਫਲਾਣੇ ਫਲਾਣੇ ਵੱਲ ਵੇਖਣ ਲੱਗਦੇ ਤੇ ਸ਼ਾਇਦ ਇਤਿਹਾਸ ਕਦੀ ਨਾ ਬਦਲਦਾ। ਤੁਹਾਨੂੰ ਫਲਾਣੇ ਦੀ ਚਿੰਤਾ ਨਹੀਂ ਹੋਣੀ ਚਾਹੀਦੀ, ਤੁਹਾਨੂੰ ਆਪਣੀ ਖੁਦ ਦੀ ਚਿੰਤਾ ਹੋਣੀ ਚਾਹੀਦੀ। ਜਦੋਂ ਇੰਨਾ ਕੁਝ ਵਾਪਰ ਰਿਹਾ ਤੇ ਸਾਹਮਣੇ ਬੈਠੀ ਆ ਮਹਾਰਾਣੀ ਜਿੰਦਾਂ, ਸ਼ੇਰੇ ਪੰਜਾਬ ਦਾ ਲਾਂਬੂ ਚਿਖਾ ਬਲੀ ਲਾਂਬੂ ਲੱਗੇ। ਮਹਾਰਾਣੀ ਜਿੰਦਾਂ ਬੈਠੀ ਰੋਂਦੀ ਰੋਂਦੀ ਸੋਚਦੀ ਆ, ਜਿੰਦਾਂ ਤਾਂ ਉੱਠ, ਜਦੋਂ ਤੇਰੇ ਸਿਰ ਦਾ ਸਾਈਂ ਨਹੀਂ ਰਿਹਾ ਤੇ ਤੇਰੇ ਭਾ ਦੀ ਦੁਨੀਆ ਤੇ ਉੱਜੜ ਗਈ ਏ ਨਾ। ਮੈਂ ਇੱਕ ਬੇਨਤੀ ਕਰਦਾ ਹੁੰਨਾ ਸਟੇਜ ਉੱਤੇ, ਔਰਤ ਦੀ ਸਰਦਾਰੀ ਉਹਦੇ ਮਰਦ ਦੇ ਨਾਲ, ਮਰਦ ਦੀ ਸਰਦਾਰੀ ਉਹਦੀ ਔਰਤ ਨਾਲ। ਜਿੰਨਾ ਚਿਰ ਦੋਵੇਂ ਇੱਕ ਦੂਜੇ ਦੀ ਕਦਰ ਕਰਨਗੇ, ਘਰ ਸਵਰਗ ਬਣਿਆ ਰਹੂਗਾ। ਬਾਕੀ ਸਾਰੇ ਰਿਸ਼ਤੇ ਖੂਨ ਦੇ ਆ, ਕੋਈ ਚਾਚਾ ਹੈ, ਕੋਈ ਤਾਇਆ ਹੈ, ਕੋਈ ਭੈਣ ਹੈ, ਕੋਈ ਫੁੱਫੜ ਹੈ, ਕੋਈ ਮਾਂ, ਇਹ ਖੂਨ ਦੇ ਬਲੱਡ ਰਿਲੇਸ਼ਨ ਚ ਆਉਂਦੇ ਆ। ਭੂਆ ਵੀ ਆ ਗਈਆਂ, ਚਾਚੇ ਤਾਏ ਆ ਗਏ, ਭੈਣ ਭਰਾ ਆ ਗਏ, ਇਹ ਖੂਨ ਦੇ ਰਿਸ਼ਤੇ ਆ। ਮੀਆਂ ਬੀਬੀ ਦਾ ਰਿਸ਼ਤਾ ਖੂਨ ਦਾ ਰਿਸ਼ਤਾ ਨਹੀਂ, ਇਹ ਰਿਸ਼ਤਾ ਜਜ਼ਬਾਤਾਂ ਦਾ ਹੈ, ਇਹ ਰਿਸ਼ਤਾ ਕਦਰ ਦਾ ਹੈ। ਲੋਕੀ ਕਹਿੰਦੇ ਆ ਕੋਰਟ ਕਚਹਿਰੀ 'ਚ ਚਲਾ ਕੇ ਤਲਾਕ ਹੁੰਦੇ ਆ, ਕਈ ਲੋਕੀ ਸਾਰੀ ਸਾਰੀ ਉਮਰ ਘਰਾਂ 'ਚ ਇਕੱਠੇ ਰਹਿ ਕੇ ਨਹੀਂ ਬੋਲਦੇ, ਉਹ ਵੀ ਇੱਕ ਤਲਾਕ ਹੀ ਹੁੰਦਾ ਅਸਲ ਵਿੱਚ। ਜਿੱਥੇ ਮਨ ਨਾ ਮਿਲੇ ਉਹ ਤਲਾਕ ਆ। ਭਰਾ ਦਾ ਭਰਾ ਨਾ ਮਨ ਨਾ ਮਿਲੇ, ਭੈਣ ਭਰਾ ਦਾ ਮਨ ਨਾ ਮਿਲੇ, ਪਿਓ ਪੁੱਤ ਦਾ ਮਨ ਨਾ ਮਿਲੇ, ਮੀਆਂ ਬੀਬੀ ਦਾ ਮਨ ਨਾ ਮਿਲੇ, ਉਹ ਤਲਾਕ ਹੀ ਆ, ਹੋਰ ਕੀ ਆ। ਤਲਾਕ ਕੋਰਟ ਕਚਹਿਰੀਆਂ 'ਚ ਨਹੀਂ ਹੁੰਦੇ, ਤਲਾਕ ਬਹੁਤੇ ਘਰਾਂ 'ਚ ਚੌਵੀ ਘੰਟੇ ਹੋਏ ਪਏ ਆ, ਕਿਉਂਕਿ ਮਨ ਹੀ ਨਹੀਂ ਮਿਲਦਾ, ਕੁਆ ਕੇ ਹੀ ਰਾਜੀ ਨਹੀਂ ਕੋਈ ਇੱਕ ਦੂਜੇ ਨੂੰ।